ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕਰਾਜ ਪਾਰਟੀ ਅਤੇ ਪ੍ਰਧਾਨ ਐਜੂਕੇਸ਼ਨ ਸੁਸਾਇਟੀ ਰਜਿਸਟਰਡ, ਸਮੂਹ ਸਾਥੀਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਅਸੀਂ ਆਪਣੀ ਇੱਕ ਜਿਹੜੀ ਐਜੂਕੇਸ਼ਨ ਸੁਸਾਇਟੀ ਰਜਿਸਟਰਡ ਕਰਾਈ ਹੈ, ਉਹਦੇ ਵੱਲੋਂ ਉਪਰਾਲਾ ਕਰਨ ਜਾ ਰਹੇ ਹਾਂ ਕਿ ਜਿਹੜੇ ਸਾਡੇ ਪੰਜਾਬ ਦੇ ਵਾਸੀ, ਲੁਧਿਆਣਾ ਦੇ ਵਾਸੀ, ਜਿਹੜੇ ਸਾਡੇ ਵੀਰ ਭੈਣ ਆਪਣੇ ਬੱਚਿਆਂ ਨੂੰ ਕੋਈ ਮਾਲੀ ਹਾਲਤ ਕਮਜ਼ੋਰ ਹੋਣ ਦੇ ਕਾਰਨ ਪੜ੍ਹਾਈ ਨਹੀਂ ਕਰਵਾ ਸਕਦੇ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਕਿਉਂਕਿ ਪੜ੍ਹਾਈ ਤੋਂ ਬਿਨਾਂ ਜੇ ਆਪਾਂ ਕਹਿ ਲਈਏ ਤਾਂ ਅਧੂਰੀ ਹੈ। ਜੇ ਪੜ੍ਹਾਈ ਨਹੀਂ ਤੇ ਫਿਰ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਨੌਲੇਜ ਨਹੀਂ, ਫਿਰ ਕੋਈ ਗਿਆਨ ਨਹੀਂ, ਤਾਂ ਜ਼ਿੰਦਗੀ ਜਿਹੜੀ ਬਿਲਕੁਲ ਹੀ ਮੈਂ ਕਹਾਂਗਾ ਬਰਬਾਦ ਹੈ। ਇਸ ਕਰਕੇ ਮੇਰੀ ਸਮੂਹ ਸਾਥੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਤੁਹਾਡੀ ਨਿਗਾਹ ਦੇ ਵਿੱਚ ਕੋਈ ਵੀ ਬੱਚਾ ਐਸਾ ਹੋਵੇ ਜਿਹਦਾ ਪਰਿਵਾਰ ਪੜ੍ਹਾਈ ਨਹੀਂ ਕਰਵਾ ਸਕਦਾ, ਅਸੀਂ ਆਪਣੀ ਐਜੂਕੇਸ਼ਨ ਸੁਸਾਇਟੀ ਵੱਲੋਂ ਉਸ ਦੀ ਪੜ੍ਹਾਈ ਜਿਹੜੀ ਫ੍ਰੀ ਕਰਾਵਾਂਗੇ। ਤੇ ਬੇਨਤੀ ਹੈ, ਮੇਰਾ ਮੋਬਾਈਲ ਨੰਬਰ 7888942788, 7889942788, 94176 34440। ਤੇ ਤੁਸੀਂ ਸੰਪਰਕ ਕਰਕੇ ਜ਼ਰੂਰ ਮੈਨੂੰ ਦੱਸ ਸਕਦੇ ਹੋ ਕਿ ਜੇ ਕੋਈ ਬੱਚਾ ਐਸਾ ਹੋਵੇ ਜਿਹੜਾ ਪੜ੍ਹਨ ਦਾ ਇੱਛੁਕ ਹੋਵੇ ਤੇ ਪਰ ਉਹਦੀਆਂ ਘਰ ਦੀਆਂ ਮਾਲੀ ਹਾਲਤਾਂ ਕਾਰਨ, ਮਜਬੂਰੀਆਂ ਕਾਰਨ ਉਹਦੀ ਪੜ੍ਹਾਈ ਨਾ ਹੁੰਦੀ ਹੋਵੇ, ਤੇ ਉਹ ਜ਼ਰੂਰ ਤੁਸੀਂ ਮੇਰੇ ਨਾਲ ਜਿਹੜੀ ਕਿ ਉਹਦਾ ਸੰਪਰਕ ਕਰਾਓ, ਉਹਦੇ ਪਰਿਵਾਰ ਦਾ, ਤੇ ਮੈਂ ਆਪਣੀ ਸੁਸਾਇਟੀ ਵੱਲੋਂ ਜਿੰਨਾ ਵੀ ਹੋ ਸਕਦਾ ਹੋਊਗਾ ਤੇ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਉਸ ਦੀ ਪੜ੍ਹਾਈ ਕਰਵਾ ਕੇ ਉਸ ਦੀ ਜ਼ਿੰਦਗੀ ਹੈ ਜਿਹੜੀ ਉਹਨੂੰ ਵਧੀਆ ਬਣਾਇਆ ਜਾਵੇ। ਤੇ ਮੇਰੀ ਸਮੂਹ ਸਾਥੀਆਂ ਨੇ ਜਿਹੜੇ ਜਿਹੜੇ ਵੀ ਮੇਰੇ ਇਸ ਵੀਡੀਓ ਨੂੰ ਸੁਣਦੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਪਤਾ ਨਹੀਂ ਕਿਹਦੀ ਜ਼ਿੰਦਗੀ ਜਿਹੜੀ ਕਿ ਵਧੀਆ ਬਣ ਜਾਣੀ ਆ, ਜਿਹੜੀ ਇਹ ਮੇਰੀ ਵੀਡੀਓ ਕਿਸੇ ਕੋਲ ਚਲੀ ਜਾਣੀ ਹੈ, ਉਹਨੇ ਮੇਰੇ ਨਾਲ ਸੰਪਰਕ ਕਰ ਲਿਆ ਤੇ ਅਸੀਂ ਉਹਦੀ ਪੜ੍ਹਾਈ ਜਿਹੜੀ ਕਰਵਾ ਕੇ ਉਹਦੀ ਜ਼ਿੰਦਗੀ ਨੂੰ ਸੁਧਾਰ ਸਕੀਏ। ਤੇ ਮੇਰੀ ਇਹ ਬੇਨਤੀ ਪ੍ਰਵਾਨ ਕਰਦੇ ਹੋਏ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ ਤੇ ਪ੍ਰਧਾਨ ਐਜੂਕੇਸ਼ਨ ਸੁਸਾਇਟੀ ਰਜਿਸਟਰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।